ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜਾਨਵੀ ਜੀ। ਜਾਨਵੀ ਉੱਠ ਗਈ?
ਉੱਠ ਚੁੱਕੀ ਹੂੰ।
ਯਾਰ ਜਾਨਵੀ, ਆ ਜਵਾਕ ਨੂੰ ਚੁੱਪ ਕਰਾ।
ਚਲਾ, ਉੱਠ ਚੁੱਕੀ ਹੂੰ।
ਆ ਜਾਨਵੀ, ਤੇਰੇ ਹੱਥ ਵਿੱਚ ਸੌ ਰੁਪਿਆ ਇਹ ਕਿੰਨੇ ਦਿੱਤਾ ਹੈ?
ਮੈਨੂੰ ਮੇਰੇ ਘਰ ਵਾਲੇ ਨੇ ਸਵੇਰੇ ਸਵੇਰੇ ਸੌ ਰੁਪਇਆ ਦਿੱਤਾ।
ਵਾਹ ਜਾਨਵੀ, ਫਿਰ ਇਸੇ ਖੁਸ਼ੀ ਵਿੱਚ ਨੱਚ ਕੇ ਵਿਖਾ ਦੇ।
ਸੌ ਰੁਪਇਆ ਦਿੱਤਾ ਮੈਨੂੰ, ਜਾਨਵੀ ਝਾੜੇ ਵਾਲੀ ਨੂੰ।
ਵੈਸੇ ਯਾਰ, ਸੌ ਰੁਪਏ ਵਿੱਚ ਕੀ ਕੀ ਖਾਵੇਂਗੀ?
ਸੌ ਰੁਪਏ ਚ ਕੀ ਕੀ ਖਾਵਾਂਗੀ? ਹਾਂ।
ਵੈਸੇ ਜਾਨਵੀ, ਸੌ ਰੁਪਏ ਵਿੱਚ ਜ਼ਹਿਰ ਮਿਲ ਜਾਏਗਾ, ਨਾਲੇ ਤੂੰ ਕਿਹੜਾ ਲਾਉਣਾ ਹੈ? ਇੰਨੀ ਕੰਜੂਸਣ ਏ ਤੂੰ ਤਕੜੀ।
ਮੇਰਾ ਤੇ ਦਿਲ ਕਰਨੀ ਨਹੀਂ ਦਿਆ ਖਾਣ ਨੂੰ। ਮੈਂ ਜਿੱਡੀ ਵੱਡੀ ਕੰਜੂਸਣ ਆ, ਮੇਰਾ ਦਿਲ ਕਰਨਿਆ ਮੈਂ ਰੱਖ ਲਾਂ, ਫਿਰ ਕੱਲ ਵੀ ਸੌ ਲਵਾਂਗੀ, ਫਿਰ ਦੋ ਸੌ ਹੋ ਜੂ।
ਹਾਂ ਜਾਨਵੀ, ਤੂੰ ਬਿਲਕੁਲ ਸਹੀ ਕਿਹਾ, ਐਸਾ ਹੀ ਜੋੜ ਲਾ ਤੂੰ ਆਪਣੇ ਪੈਸੇ। ਜਾਨਵੀ, ਨਾਲੇ ਸੌ ਦੇ ਨੋਟ ਨੂੰ ਪਾਰੀਆ ਤਾਂ ਕਰ ਦੇ।
ਆਏ ਹਾਏ ਓਏ, ਆਏ ਹਾਏ ਓਏ।
ਉਹ ਸ਼ੁਕਰ ਹੈ ਜਾਨਵੀ ਦੇ ਘਰ ਵਾਲੇ ਦਾ, ਜਿਹਨੇ ਜਾਨਵੀ ਨੂੰ ਸੌ ਰੁਪਈਆ ਦਿੱਤਾ। ਉਹ ਜੇ ਪੰਜ ਸੌ ਦਿੱਤਾ ਹੁੰਦਾ, ਜਾਨਵੀ ਨੇ ਤਾਂ ਪਾਗਲ ਹੋ ਜਾਣਾ ਸੀ। ਉਹ ਜਾਨਵੀ ਨੂੰ ਹਸਪੀਟਲ ਦਾਖਲ ਕਰਨਾ ਪੈਣਾ ਸੀ। ਉਹ ਜਾਨਵੀ ਦੇ ਨੋਟ ਨੂੰ ਪਾਰੀਆ ਕਰ ਕਰਕੇ ਬੁਰਾ ਹਾਲ ਕਰ ਦੇਣਾ ਸੀ ਨੋਟ ਦਾ।